ਅੰਬਰਾਂ ਦੇ ਉੱਤੇ ਜਿੰਨੇ ਤਾਰੇ ਗਿਣ ਲੈ।
Good morning, good morning, good morning. ਓ, ਤੁਸੀਂ ਵੀ ਦੇਖ ਰਹੇ ਹੋ ਸਾਡੀ ਗੁੱਡ ਮਾਰਨਿੰਗ। ਸਾਡੀ ਗੁੱਡ ਮਾਰਨਿੰਗ ਐਦਾਂ ਹੀ ਹੁੰਦੀ ਹੈ। ਸੋ ਦੋਸਤੋ, ਸਾਰਿਆਂ ਨੂੰ ਮੇਰੇ ਹੋਰ ਮਾਹੀ ਵੱਲੋਂ ਸਤਿ ਸ਼੍ਰੀ ਅਕਾਲ ਤੇ ਪਿਆਰ ਭਰੀ ਗੁੱਡ ਮਾਰਨਿੰਗ। ਸਵੇਰ ਦਾ ਟਾਈਮ ਹੋ ਚੁੱਕਿਆ, 7 ਵੱਜ ਚੁੱਕੇ ਨੇ। ਨਿਊ ਵਲੌਗ ਦੀ ਸਟਾਰਟਿੰਗ ਕਰਦੇ ਆ ਸਵੇਰੇ ਸਵੇਰੇ। ਮੈਂ ਕਿਹਾ ਮਾਹੀ ਨੂੰ ਪਹਿਲਾਂ ਗੁੱਡ ਮਾਰਨਿੰਗ ਕਹਿ ਦਈਏ, ਹੈ ਨਾ? ਫਿਰ ਤੂੰ ਕਹਿੰਦੀ ਗੁੱਡ ਮਾਰਨਿੰਗ ਮੇਰਾ ਪਿਆਰਾ ਬੱਚਾ। ਮਾਹੀ ਦੀ ਡਰੈਸ ਸਟਿਚ ਕਰਵਾਈ ਆ, ਉਹ ਵੀ ਦਿਖਾਨੀ ਆ ਤੁਹਾਨੂੰ, ਫਿਰ ਦਿਖਾ ਦਿੰਨੀ ਆ। ਹਲੇ ਤਾਂ ਨਾ ਸਵੇਰੇ ਸਵੇਰੇ ਸੁੱਤੀ ਪਈ ਆ ਮਾਹੀ, ਤੰਗ ਨਹੀਂ ਕਰਨਾ। ਨਹੀਂ, ਹਲੇ ਨਹੀਂ, ਫਿਰ ਦਿਖਾ ਦੂੰਗੀ ਦਿਨ 'ਚ ਨਾ। ਹਲੇ ਵਿਚਾਰੀ ਸੁਸਤੀ ਜਿਹੀ ਵਿੱਚ ਪਈ ਹੈ ਮੇਰੇ ਵਾਂਗੂ, ਹਨਾ? ਹਾਂ, ਇਹ ਵੀ ਕਹਿ ਰਹੀ ਹੈ ਕਿ ਸਵੇਰ ਅੱਜ ਦੋਸਤੋ ਆਉਣਾ ਏ। ਮਾਹੀ ਨੂੰ ਤਾਂ ਪਤਾ ਕਿਹਨੇ ਆਉਣਾ, ਤੇ ਤੁਹਾਨੂੰ ਹਾਲੇ ਠਹਿਰ ਕੇ ਦੱਸ ਦਾਂਗੇ, ਜਦੋਂ ਆਓਗੇ ਮਿਲਾ ਦੂੰਗੇ ਤੁਹਾਨੂੰ। ਉੱਠ ਜਾਂਦੇ ਸਵੇਰ ਦੇ 7 ਵੱਜ ਚੁੱਕੇ ਨੇ, ਕੰਬਲ ਛੱਡਣਾ ਪੈਣਾ। ਤੇ ਮਿਲਾਉਂਗੇ ਤੁਹਾਨੂੰ ਕਿਹਨੇ ਕਿਹਨੇ ਆਉਣਾ ਹੈ ਤੇ ਸਾਰਾ ਦਿਨ ਅਸੀਂ ਕੀ ਕੀ ਕਰਨਾ ਹੈ, ਕਿਉਂ ਆਉਣਾ ਹੈ, ਹਨਾ, ਕਿਹਨੇ ਕਿਹਨੇ ਆਉਣਾ ਹੈ, ਸਾਰਾ ਤੁਹਾਨੂੰ ਵਲੌਗ 'ਚ ਹੀ ਪਤਾ ਚੱਲੂਗਾ। ਤਾਂ ਪਲੀਜ਼ ਵਲੌਗ ਨਾਲ ਬਣੇ ਰਿਹਾ ਕਰੋ। ਮਾਹੀ ਨੂੰ ਤਾਂ ਪਈ ਰਹਿਣ ਦਿੰਦੇ ਵਿਚਾਰੇ ਨੂੰ, ਠੰਡ ਨਾ ਲੱਗ ਜਾਵੇ ਕਿਤੇ, ਹਨਾ। ਦੋਸਤੋ, ਇਹ ਮੇਰੀ ਮਾਹੀ ਦੀ ਜਿਹੜੀ ਡਰੈਸ ਆ ਨਾ, ਜਿਹੜੀ ਇਹ ਜਿਹੜੀ ਡਰੈਸ ਆ ਮਾਹੀ ਦੀ, ਇਹ ਮੇਹਰ ਨੇ ਸੀਤੀ ਹੈ, ਬਹੁਤ ਸੋਹਣੀ ਆ ਦੇਖੋ। ਬਾਕੀ ਤੁਹਾਨੂੰ ਮੈਂ ਚੰਗੀ ਤਰ੍ਹਾਂ ਫੇਰ ਦਿਖਾ ਦੂੰ। ਹਾਏ ਹਾਏ, ਲੁਕੋ ਤੋਂ ਠੰਡ ਲੱਗ ਚੁੱਕੀ ਹੋਈ, ਹਨਾ। ਤੇ ਮਾਹੀ ਨੇ ਇੱਥੇ ਹੀ ਪੈਣਾ ਤੇ ਮੈਂ ਉੱਠਾਂ ਆਪਣਾ ਸਿਰ ਸੁਰ ਜਿਹਾ ਇਕੱਠਾ ਕਰਕੇ ਆਪਣਾ ਤੇ ਕੰਮ ਕਾਰ ਕਰੀ ਤਿਆਰੀ ਕਰੀਏ, ਕਿਉਂਕਿ ਉਹਨਾਂ ਨੇ ਲੰਚ ਦੇ ਟਾਈਮ ਤੱਕ ਹੀ ਆਉਣਾ ਹੈ। ਔਰ ਤੁਹਾਨੂੰ ਸਾਰਿਆਂ ਨੂੰ ਮਿਲਾਵਾਂਗੇ, ਕਿਹਨੇ ਆਉਣਾ ਇਹ ਤਾਂ ਤੁਹਾਨੂੰ ਦੇਖੋ ਵਲੌਗ 'ਚ ਹੀ ਪਤਾ ਚੱਲੂਗਾ, ਹਨਾ। ਤੇ ਇੰਟਰਸਟਿੰਗ ਹੋਣ ਵਾਲਾ ਵਲੌਗ ਬਹੁਤ, ਤੁਸੀਂ ਵਲੌਗ ਨਾਲ ਪਲੀਜ਼ ਬਣੇ ਰਹੋ, ਠੀਕ ਹੈ। Welcome, welcome, welcome. ਪ੍ਰਾਹੁਣੇ ਆ ਚੁੱਕੇ ਦੋਸਤੋ, ਮਿਲਾਉਂਦੇ ਆ ਸਾਰਿਆਂ ਨੂੰ ਤੇ ਕੇਕ ਕਿਹਨੇ ਕੱਟਣਾ ਵੀ ਦਿਖਾਉਂਦੇ ਆ ਤੁਹਾਨੂੰ। Welcome, welcome.
ਆ ਕੇ ਬੈਠ, ਇੱਧਰ ਆ ਕੇ ਬੈਠ, ਬੈਠੋ।
ਅੱਛਾ, ਨਹੀਂ ਨਾ ਨਾ।
ਹਾਂ,
ਮੈਂ ਚਲੋ ਫਿਰ। ਅੱਛਾ।
ਇੱਧਰ ਹੀ।
ਅੱਛਾ।
ਕੱਟ ਮੇਰਾ ਪੁੱਤ ਕਿੰਨੇ ਸਾਲਾਂ ਬਾਅਦ ਆਇਆ ਹੈ?
ਕਿੰਨੇ ਸਾਲ ਬਾਅਦ ਆਇਆ ਹੈ?
5 ਸਾਲਾਂ ਬਾਅਦ ਆਇਆ ਹੈ ਨਾ। Welcome back. ਸਾਰੇ ਹੀ ਕੱਟਦੇ ਹੁਣ ਤਾਂ ਹੀ ਸਾਰਾ ਉਹ ਕਰਨਾ ਸਾਰਾ ਹਨਾ, ਫੇਰ ਪਤਾ ਨਹੀਂ ਇਹਨੇ ਕਿੰਨੇ ਸਾਲਾਂ ਬਾਅਦ ਆਣਾ ਬਈ ਹਨਾ। ਤੇ ਹੁਣ ਮੈਨੂੰ ਇਹ ਦੱਸ ਕਿੰਨੇ ਸਾਲਾਂ ਬਾਅਦ ਆਉਂਗਾ ਫਿਰ? ਪਤਾ ਨਹੀਂ, ਮੈਨੂੰ ਲੱਗਦਾ ਹੁਣ ਆ ਕੇ ਤਾਂ ਨਹੀਂ ਕਿਤੇ ਪਛਤਾ ਰਿਹਾ ਬਈ। ਬਾਹਰ ਸਾਫ ਸੁਥਰਾ ਹੁੰਦਾ ਨਾ।
ਬਹੁਤ ਸੁਥਰਾ ਹੋਇਆ।
God bless you. ਛੇਤੀ ਆਈ ਫੇਰ, ਠੀਕ ਹੈ? ਹਾਂ, ਕੋਈ ਨਹੀਂ, ਪਾ ਦਿੰਨੇ ਆ।
ਛੇਤੀ ਆਇਆ ਫਿਰ, ਪਿਆਰ ਰਹਿੰਦਾ, ਫਿਰ ਪਿਆਰ ਰਹਿੰਦਾ।
ਪਹਿਲੇ ਹੋ ਗਿਆ ਕੱਟ ਬਸ।
ਮੈਂ
ਹਾਂ ਹਾਂ, ਪਾਓ ਸਾਰੇ।
ਚਮਚ ਹੈ?
ਹਾਂ, ਚਮਚ ਹੈਗੇ।
ਹਾਂ, ਹੈਗੇ ਚਮਚੇ ਹੈ।
ਇੱਕ ਮਿੰਟ
ਜਲ ਲੱਗਿਆ।
ਖੜ ਜੋ।
ਦੋ ਚਮਚੇ ਨੇ, ਪਲੇਟ ਕੋਲ ਕਰ।
ਕੜਛੀ ਹੋ ਲਿਆ।
ਚਲੋ। ਸੋ ਦੋਸਤੋ, ਇਹ ਸਾਡੀ ਹੈਗੀ ਵੱਡੀ ਭੂਆ ਜੀ ਇੰਗਲੈਂਡ ਵਾਲੀ ਨਾ, ਉਹ ਸਾਡੀ ਭੂਆ ਜੀ ਹੈਗੀ ਆ ਆਸਟ੍ਰੇਲੀਆ ਵਾਲੀ।
ਹੈਪੀ ਬਰਥਡੇ ਜੀ। ਅੱਗੇ ਮੇਰਾ ਪੁੱਤ ਬੜੀ ਸਾਰੀ ਨੌਕਰੀ ਮਿਲੇ, ਬੜੀ ਸਾਰੀ ਨੌਕਰੀ ਮਿਲੇ ਮੇਰੇ ਪੁੱਤ ਨੂੰ।
ਸਾਰੇ ਆਏ ਹੋਏ, ਟਾਈਮ ਸਪੈਂਡ ਕੀਤਾ ਅਸੀਂ। ਸੋ ਦੋਸਤੋ, ਕੇਕ ਟੇਸਟੀ ਸੀ ਬਹੁਤ। Anmol ਟੇਸਟੀ ਲੱਗਿਆ ਸੀ ਨਾ ਕੇਕ? ਹਾਂ, ਕਹਿੰਦਾ ਨਹੀਂ। ਤੇ ਹੁਣ Anmol ਦਾ ਨਹੀਂ ਚੱਲ ਰਿਹਾ ਵਾਈਫਾਈ, ਤੇ ਮੈਂ ਹੁਣ ਕੋਸ਼ਿਸ਼ ਕਰ ਰਹੀ ਹਾਂ ਕਿ ਇਹਨੂੰ ਵਾਈਫਾਈ ਚਲਾ ਕੇ ਦਵਾਂ। ਪੂਰੀ ਆਪਾਂ ਨੇ ਕੇਅਰ ਕਰਨੀ ਹੈ, ਇਹਨੇ ਮੇਰੀ ਬਹੁਤ ਕੇਅਰ ਕੀਤੀ ਆ। ਤੇ ਇਸ ਵਲੌਗ the and ਕਰਦੇ ਹਾਂ, ਔਰ ਵਲੌਗ ਤਾਂ ਦੇਖੋ ਬਣਾਉਂਦੇ ਰਹਿੰਦੇ ਹਾਂ, ਇਹ ਟਾਈਮ ਸਪੈਂਡ ਬੜੀ ਮੁਸ਼ਕਿਲ ਨਾਲ ਮਿਲਦਾ ਬੱਚੇ ਨੂੰ, ਉਹ ਕਰ ਲਈਏ। ਤੇ ਵਲੌਗ ਦਾ ਦੇਖੋ ਵਿਹਲੇ ਸਮੇਂ ਦਾ ਕੰਮ ਆ, ਫ੍ਰੀ ਟਾਈਮ ਦਾ। ਤੋ ਵਲੌਗ the and ਕਰਦੇ ਹਾਂ। ਸਤਿ ਸ਼੍ਰੀ ਅਕਾਲ, ਮਿਲਦੇ ਨੈਕਸਟ ਵਲੌਗ 'ਚ। ਸਤਿ ਸ਼੍ਰੀ ਅਕਾਲ।